ਸਾਣਾ ਵੀਡੀਓਨ ਬਾਰੇ ਇੱਕ ਵੀ ਚੱਲਦੀ ਹੈ ਜੀ ਮੇਰਾ ਨਾਮ ਕਰਨ ਮਹਿਤਾ ਹੈ ਮੈਂ ਗਲੀ ਦਵਾਈਵਲੀ ਦਾ ਰਹਿਣ ਵਾਲਾ ਵਾਂ ਖਜ਼ਾਨੇ ਵਾਲੇ ਗੇਟ ਦੇ ਅੰਦਰ ਉੱਥੇ ਆਪਾਂ ਪਿਛਲੇ 40 ਸਾਲਾਂ ਤੋਂ ਰਹਿ ਰਹੇ ਆ ਤੇ ਮੇਰੇ ਬੇਟੇ ਦਾ ਨਾਮ ਹੈ ਪੁਲਕਿਤ ਮਹਿਤਾ ਪੁਲਕਿਤ ਮਹਿਤਾ ਗਲੀ ਚ ਖੇਡ ਰਿਆ ਸੀ ਉਹਨੇ ਵੇਖਿਆ ਕਿ ਕਿਸੇ ਦੀ ਛੱਤ ਦੇ ਉੱਤੇ ਗੁੱਡੀ ਡਿੱਗੀ ਹੈ ਗੁੱਡੀ ਲੈਣ ਚੱਲਾ ਵਾ ਤੇ ਉੱਥੋਂ ਪਹਿਲੇ ਹੀ ਜਿਹੜੇ ਅੰਕਲ ਰਹਿੰਦੇ ਤਿਲਕ ਰਾਜ ਜੀ 60 ਸਾਲ ਉਹਨਾਂ ਦੀ ਉਮਰ ਹੈ ਉਹ ਵੀ ਪਿਛਲੇ 20 ਸਾਲਾਂ ਤੋਂ ਰਹਿ ਰਹੇ ਆ ਉਹਨਾਂ ਨੇ ਬੱਚੇ ਨੂੰ ਫੜ ਕੇ ਅੰਦਰ ਕਮਰੇ ਚ ਲੈ ਗਏ ਤੇ ਉਹ ਦਿਨਾਂ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤੇ ਅੱਜ ਤੋਂ ਇਹ ਬੱਚਾ ਆ ਗਿਆ ਅੱਜ ਤੋਂ ਪਹਿਲੇ ਵੀ ਉਹਨਾਂ ਨੇ ਬੜੀ ਬੜੀ ਗਲਤ ਅਰਗਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਬੱਚੇ ਨੂੰ ਡਰਾਉਂਦੇ ਸੀ ਧਮਕਾਉਂਦੇ ਸੀ ਕਿ ਤੂੰ ਇਹ ਕੰਮ ਨਹੀਂ ਕਰਨਾ ਜੇ ਤੂੰ ਇਹ ਦੱਸਿਆ ਕਿਸੇ ਨੂੰ ਘਰ ਜਾ ਕੇ ਤੇ ਤੈਨੂੰ ਆਪਾਂ ਛੱਡਾਂਗੇ ਨਹੀਂ ਤੇ ਬੱਚਾ ਦੱਸਦਾ ਨਹੀਂ ਸੀ ਘਰ ਆ ਕੇ ਰੋਂਦਾ ਸੀ ਤੇ ਅੱਜ ਉਹਨੇ ਹਿੰਮਤ ਕਰਕੇ ਦੱਸਿਆ ਵੈ ਹੈਲੋ ਐ ਸੁਣੋ 1 ਮਿੰਟ ਬੱਚੇ ਸੁਣੋ ਬੱਚੇ ਅੱਛਾ ਆਪਾਂ ਜੀ ਮੇਰੀ ਗੱਲ ਸੁਣੋ ਇਹਨੇ ਨਾਲ ਹਰਕਤ ਕੀਤੀ ਗਈ ਹੈ ਜਾਂ ਕੋਸ਼ਿਸ਼ ਕੀਤੀ ਗਈ ਹੈ ਜੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਆਪਣਾ ਉਹਨੇ ਆਪਣਾ ਪ੍ਰਾਈਵੇਟ ਪਾਰਟ ਕੱਢ ਕੇ ਤੇ ਇਹਦਾ ਪ੍ਰਾਈਵੇਟ ਪਾਰਟ ਕੱਢ ਕੇ ਆਪਣਾ ਲਿਪਸ ਦੇ ਨਾਲ ਟੱਚ ਵੀ ਕੀਤਾ ਤੇ ਮੂੰਹ 'ਚ ਵੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਅੱਜ ਬੱਚੇ ਨੇ ਘਰ ਆ ਕੇ ਦੱਸਿਆ ਹਿੰਮਤ ਕਰਕੇ ਬੜੀ ਹਿੰਮਤੋ ਚੁਟਾਈ ਹੈ ਉਹਨੇ ਕਿ ਮੈਂ ਦੱਸਣਾ ਕਿ ਮੈਂ ਮੈਂ ਮੈਨੂੰ ਬਹੁਤ ਜ਼ਿਆਦਾ ਤੰਗ ਕਰਦਾ ਹੈ ਅੱਜ ਨੇ ਦੱਸਿਆ ਤੇ ਆਪਾਂ ਥਾਣੇ ਆਏ ਆ ਦਰਖਾਸਤ ਦਿੱਤੀ ਹੈ ਤੇ ਇਸ ਤੋਂ ਬਾਅਦ ਹੁਣ ਆਪਾਂ ਚਾਹੁੰਦੇ ਆ ਕਿ ਇਹਦੇ ਤੇ ਉੱਤੇ ਪਰਚਾ ਦਿੱਤਾ ਜਾਵੇ ਤੇ ਜੋ ਪੰਦੀ ਕਾਰਵਾਈ ਹੈ ਤੇ ਵਧੀਆ ਕੀਤੀ ਜਾਵੇ ਕਿ ਆਨ ਵਾਲੇ ਟਾਈਮ ਦੇ ਵਿੱਚ ਵੀ ਨਕਲ ਦਿੱਤੀ ਜਾਵੇ ਜੇ ਪ੍ਰਸ਼ਾਸਨ ਵੱਲੋਂ ਜੇ ਪ੍ਰਸ਼ਾਸਨ ਵੱਲੋਂ ਨਾ ਕਾਰਵਾਈ ਕੀਤੀ ਤਾਂ ਦਾਅ ਕਚਨ ਕੀ ਹੋਏਗਾ ਆਪਾਂ ਧਰਨਾ ਦੇਵਾਂਗੇ ਜੀ ਇੱਥੇ ਫੇਰ ਸਾਰੇ ਹਲਕੇ ਮੱਲੇ ਨੂੰ ਆਸੀ ਸਾਡੇ ਨਾਲ ਹੈ ਹੁਣ ਦੋਸ਼ੀ ਨੂੰ ਤੁਸੀਂ ਆਪ ਲੈ ਕੇ ਉਠਾ ਨਹੀਂ ਨਹੀਂ ਜੀ ਪੁਲਿਸ ਵਾਲੇ ਲੈ ਗਏ ਆ ਆਪਾਂ ਇੱਥੇ ਦਰਖਾਸਤ ਦਿੱਤੀ ਆਣ ਕੇ ਪੁਲਿਸ ਵਾਲੇ ਸਾਡੇ ਨਾਲ ਗਏ ਆ ਆਪਾਂ ਚਾਹਦੇ ਹਾਂ ਜਿਹੋ ਜਿਹਾ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਅੱਗੋਂ ਸਾਡੇ ਨਾਲ ਹੋਰ ਸਹਿਯੋਗ ਦੇ ਠੀਕ ਹੈ ਮੈਂ ਜੋ ਆਪਕੇ ਪਾਸ ਇੱਕ ਕੰਪਲੇਂਟ ਆਈ ਸੀ ਕਰਨ ਮਹਿਤਾ ਜੀ ਕਿ ਅਖ ਜੰਨਾ ਗੇਟ ਦਾ ਜੀ ਉਸਨੇ ਕਿਹਾ ਬੋਲਾ ਵੀ ਮੇਰੇ ਇੱਕ ਬੇਟਾ ਵਾ 11-12 ਸਾਲ ਦਾ ਜੀ ਉਹ ਕੜੀ ਜਿਹੀ ਗੁੱਡੀਆਂ ਟਾਰਿਆ ਤੇ ਉਹ ਸਾਡਾ ਇੱਕ ਗਵੰਡੀ ਆ ਤਿਲਕ ਰਾਜ ਜੀ ਬੱਕਰੀ ਦੀ ਉਮਰ ਉਹਦੀ 65-60 ਸਾਲ 65 ਤੋਂ ਉੱਪਰ ਦੇ ਕਰੀਬ ਹੈਗੀ ਐ ਜੀ ਉਸਨੇ ਉਹਨਾਂ ਗਲਤ ਕਰ ਕਰਨ ਦੀ ਕੋਸ਼ਿਸ਼ ਕੀਤੀ ਐ ਤੇ ਉਹਨਾਂ ਨੂੰ ਰਿਪੋਰਟ ਕੀਤੀ ਉਹਦੀ ਜਨਨਿਤ ਤਰਦੀ ਚੱਲ ਰਹੀ ਆ ਇਨਕੁਆਰੀ ਕਰਕੇ ਜੋ ਵੀ ਹੋਊਗਾ ਬੰਦੀ ਕਰੂ ਤੇ ਹੁਣ ਚੱਲਿਆ ਹੁੰਦੀ ਜਾਏਗੀ ਸਭ ਜੋ ਵਿਅਕਤੀ ਹੈ ਉਹ ਕੱਲਾ ਰਹਿੰਦਾ ਹੈ ਜਾਂ ਕਿਸੇ ਉਹ ਵਿਅਕਤੀ ਕੱਲਾ ਰਹਿੰਦਾ ਵਾ ਤੇ ਇਹਨਾਂ ਕਰਨ ਮੈਂ ਤੇ ਪਰਿਵਾਰ ਆਏ ਆ ਬਸ ਆਇਆ ਵਾ ਉਹਨੇ ਕੱਲ ਬਾਸ ਸੁਣਦੇ ਜੋ ਵੀ ਉਹ ਕਹਿਣਗੇ ਉਹ ਸਭ ਨੰਬੰਦੀ ਕਰੇ ਹਾਂ ਜੋ ਕੰਪਲੀਟਡ ਹੈ ਉਹਨਾਂ ਕੋ ਕਹਿਣ ਦਾ ਮਤਲਬ ਕੀ ਹੈ ਕੀਆ ਕੀਤਾ ਉਸਦੇ ਬੇਟੇ ਕੇ ਸਾਥ ਕੋਈ ਆਪ ਨੂੰ ਦੱਸਿਆ ਉਹਨੇ ਗਲਤ ਕਾਰਨ ਦੀ ਕੋਸ਼ਿਸ਼ ਕੀਤੀ ਆ ਹਾਂ ਪਕੀ ਬੰਦੀ ਕਰ ਲੈ ਜੋ ਬੰਦੀ ਹੈ ਕਰ ਵੀ ਉਸ ਦੇ ਮਿਸਟਰੀ ਉਸ ਦਾ ਪਰਿਵਾਰ ਕਹਿ ਰਿਹਾ ਕਿ ਮੇਰੇ ਬੱਚੇ ਕੇ ਸਾਥ ਗਲਤ ਹਰਕਤ ਹੋਈ ਹੈ ਨਹੀਂ ਹੋਈ ਜੋ ਹੋਏਗਾ ਤਾਂ ਫਿਰ ਵੀ ਮੈਡੀਕਲ ਹੋਏਗਾ ਇਹਦੇ ਮੈਂ ਕਹਿ ਵੀ ਨਹੀਂ ਕੋਸ਼ਿਸ਼ ਕੀਤੀ ਇਹਨਾਂ ਨੂੰ ਕੋਈ ਨਹੀਂ ਹੈ ਪਕੀ ਬੰਦੀ ਕਰ ਦਿਓ ਅਗਲੀ ਜੋ ਕਾਰਨ ਕਰਿਆ ਉਹ ਕਰਨ ਕੀਤੀ ਜਾਏਗੀ